ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਕੜੀ ਵਿੱਚ ਤੁਸੀਂ ਸੁਣੋਗੇ ਆਸਵੰਦ ਜ਼ਿਲ੍ਹਾ ਅਤੇ ਬਲਾਕ ਪ੍ਰੋਗਰਾਮ ਸਮੇਤ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਨੀਤੀ ਆਯੋਗ ਦੇ ਆਸਵੰਦ ਜ਼ਿਲ੍ਹਾ ਅਤੇ ਬਲਾਕ ਪ੍ਰੋਗਰਾਮ ਤਹਿਤ 6 ਪਹਿਲੂਆਂ ਦੇ ਟੀਚਿਆਂ ਨੂੰ 100% ਪੂਰਾ ਕਰਨ ਲਈ ਸੰਪੂਰਨਤਾ ਅਭਿਆਨ ਅੱਜ ਤੋਂ ਸ਼ੁਰੂ ਹੋ ਗਿਆ ਹੈ। ਇਹ ਅਭਿਆਨ ਅਗਲੇ 3 ਮਹੀਨੇ ਤੱਕ ਚੱਲੇਗਾ। ਫਿਰੋਜ਼ਪੁਰ ਜ਼ਿਲ੍ਹੇ ਦੇ ਮੱਖੂ ਇਲਾਕੇ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿਖੇ ਇਸ ਅਭਿਆਨ ਦੀ ਅੱਜ ਸ਼ੁਰੂਆਤ ਹੋਈ।
ਮੈਂ ਅਮਨਪ੍ਰੀਤ ਤਲਵਾਰ, ਇੰਗਲਿਸ਼ ਮਿਸਟਰਸ ਹਾਂ ਸਕੂਲ ਆਫ ਐਮੀਨੈਂਸ ਫਿਰੋਜ਼ਪੁਰ ਦੇ ਵਿੱਚ। ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਨੀਤੀ ਆਯੋਗ ਨੇ ਮਿਲ ਕੇ ਜਿਹੜਾ ਪ੍ਰੋਗਰਾਮ ਇੱਥੇ ਚਲਾਇਆ ਹੈ, ਜਿਹਦੇ ਵਿੱਚ ਲੇਡੀਜ਼ ਨੂੰ ਗਾਈਡ ਕੀਤਾ ਜਾ ਰਿਹਾ ਹੈ ਉਹਨਾਂ ਦੀ ਹੈਲਥ ਨੂੰ ਲੈ ਕੇ ਔਰ ਉਹਨਾਂ ਨੂੰ ਕਿਸ ਤਰ੍ਹਾਂ ਕੇ ਤਰੀਕੇ ਦੇ ਉਹ ਜੌਬਸ ਕਰ ਸਕਦੇ ਨੇ, ਲੇਟਰ ਔਨ ਆਪਣੇ ਪੈਰਾਂ ਤੇ ਕਿਵੇਂ ਖੜੇ ਹੋ ਸਕਦੇ ਆ। ਬੜਾ ਵਧੀਆ ਇੱਕ ਉਪਰਾਲਾ ਹੈ ਜੋ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ ਔਰ ਸੈਂਟਰ ਗਵਰਨਮੈਂਟ ਦੀ ਸਕੀਮ ਦੇ ਅੰਡਰ ਜਿਹੜੀਆਂ ਲੇਡੀਜ਼ ਆਈਆਂ ਨੇ, ਉਹਨਾਂ ਦਾ ਹੈਲਥ ਚੈੱਕਅਪ ਚੱਲ ਰਿਹਾ ਹੈ ਔਰ ਨਾਲ ਹੀ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਨਾਲ ਉਹ ਆਪਣੇ ਕੰਮ ਨੂੰ ਅੱਗੇ ਵਧਾ ਸਕਦੇ ਹੈ। ਬਹੁਤ ਵਧੀਆ ਉਪਰਾਲਾ ਹੈ। ਸਕੂਲ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ, ਬੱਚੇ ਵੀ ਬਹੁਤ ਉਤਸ਼ਾਹਿਤ ਨੇ। ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੈਨੂੰ ਲੱਗਦਾ ਹੈ ਕਿ ਇਸ ਚੀਜ਼ ਨੂੰ ਪ੍ਰੈਕਟੀਕਲੀ ਕਰ ਰਹੀ ਹੈ, ਇਹ ਬਹੁਤ ਅੱਗੇ ਜਾ ਕੇ ਸਾਡੇ ਲਈ ਫਾਇਦੇਮੰਦ ਹੋਏਗਾ।
ਮੇਰਾ ਨਾਮ ਡਾਕਟਰ ਭਾਵਨਾ ਬਾਸਰ ਹੈ। ਸੰਪੂਰਨਤਾ ਅਭਿਆਨ ਦੇ ਤਹਿਤ ਅੱਜ ਫਿਰੋਜ਼ਪੁਰ ਦੇ ਵਿੱਚ ਹੈਲਥ ਦੇ ਵਿਭਾਗ ਵੱਲੋਂ, ਜਿਸ ਦੇ ਵਿੱਚ ਡਾਇਬਟੀਜ਼, ਹਾਈਪਰਟੈਂਸ਼ਨ ਬਾਰੇ ਜਾਣਕਾਰੀ ਲੋਕਾਂ ਨੂੰ ਦਿੱਤੀ ਜਾਏਗੀ, ਉਹਨਾਂ ਦੇ ਚੈੱਕਅਪਸ ਕੀਤੇ ਜਾਣਗੇ ਔਰ ਬਹੁਤ ਸਾਰੀ ਮਹਿਲਾਵਾਂ ਜਿਹੜੀਆਂ ਨੇ ਉਹ ਅੱਜ ਇੱਥੇ ਬੈਨੀਫੀਸ਼ਰੀਜ਼ ਦੇ ਤੌਰ ਤੇ ਮੌਜੂਦ ਨੇ, ਜਿਨ੍ਹਾਂ ਦੇ ਚੈੱਕਅਪਸ ਕੀਤੇ ਜਾਣਗੇ ਐਂਡ ਉਹਨਾਂ ਨੂੰ ਅਵੇਅਰ ਕੀਤਾ ਜਾਏਗਾ। ਸੈਲਫ ਹੈਲਪ ਗਰੁੱਪਸ ਦੇ ਦੁਆਰਾ ਇੰਡੀਜਨਸ ਜਿਹੜੇ ਪ੍ਰੋਡਕਟਸ ਨੇ, ਉਹਨਾਂ ਦੇ ਵੀ ਸਟਾਲਸ ਲਗਾਏ ਗਏ ਨੇ।
ਸਾਰੀ ਇਹ ਪੌਸ਼ਟਿਕ ਖੁਰਾਕ ਦਿੱਤੀ ਜਾਂਦੀ ਹੈ।
ਭਾਰਤ ਸਰਕਾਰ ਦੇ ਨੀਤੀ ਆਯੋਗ ਵੱਲੋਂ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਹੈ, ਇਹਨੂੰ ਉਤਸ਼ਾਹਵਰਧਕ ਜ਼ਿਲ੍ਹਾ ਚੁਣਿਆ ਗਿਆ ਹੈ। ਅਸੀਂ ਹੈਲਥ ਡਿਪਾਰਟਮੈਂਟ ਵੱਲੋਂ ਇੱਥੇ ਅੱਜ ਗਰਭਵਤੀ ਔਰਤਾਂ ਦੀ ਸਿਹਤ ਜਾਂਚ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਨਵਜਨਮੇ ਬੱਚੇ ਹੈ, ਉਹਨਾਂ ਦਾ ਟੀਕਾਕਰਨ ਕਰ ਰਹੇ ਹਾਂ। ਇਸ ਤੋਂ ਇਲਾਵਾ ਆਮ ਲੋਕਾਂ ਦੇ ਬਲੱਡ ਪ੍ਰੈਸ਼ਰ ਦੀ ਜਾਂਚ, ਖੂਨ ਦੀ ਜਾਂਚ, ਬੀਪੀ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਦਵਾਈਆਂ ਬਿਲਕੁਲ ਮੁਫਤ ਦਿੱਤੀਆਂ ਜਾ ਰਹੀਆਂ ਹਨ।
ਇਸੇ ਤਰ੍ਹਾਂ ਗੁਰਦਾਸਪੁਰ ਦੇ ਬਲਾਕ ਡੇਰਾ ਬਾਬਾ ਨਾਨਕ ਵਿਖੇ ਵੀ ਅਧਿਕਾਰੀਆਂ ਨੇ ਸੰਪੂਰਨਤਾ ਅਭਿਆਨ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਨਾਮ ਸਤਿੰਦਰਵੀਰ ਕੌਰ ਹੈ। ਮੈਂ as a block programme manager work ਕਰ ਰਹੀ ਹਾਂ। ਐਸਪੀਰੇਸ਼ਨਲ ਬਲਾਕ ਵੱਲੋਂ ਚਲਾਈ ਗਈ ਮੁਹਿੰਮ ਹੈ, ਜਿਹਦੇ ਵਿੱਚ ਆਪਾਂ ਹਰ ਚੀਜ਼ 'ਚ ਜਿਹੜੀ ਕਹਿ ਲਓ ਪਿਛੜ ਗਏ ਸੀਗੇ, ਜਿਹੜਾ ਇੱਕ ਕਲਾਨੌਰ ਬਲਾਕ, ਇੱਕ ਡੇਰਾ ਬਾਬਾ ਨਾਨਕ, ਬਾਰਡਰ ਏਰੀਆ ਹੋਣ ਕਰਕੇ ਆਪਾਂ ਕੁਝ ਚੀਜ਼ਾਂ 'ਚ ਪਿੱਛੇ ਰਹਿ ਗਏ ਸੀ। ਉਹਨਾਂ ਨੂੰ ਕਹਿ ਲਓ ਫੁੱਲੀ ਪ੍ਰੋਗਰੈਸ ਕਰਨ ਲਈ, ਉਹਨਾਂ ਚੀਜ਼ਾਂ ਵਿੱਚ ਡਿਵੈਲਪ ਕਰਨ ਲਈ ਆਪਾਂ ਸੰਪੂਰਨਤਾ ਅਭਿਆਨ ਦਾ ਅੱਜ ਲਾਂਚ ਕੀਤਾ। ਕੁਝ ਇੰਡੀਕੇਟਰਸ ਹੈਗੇ ਆ, ਉਹਨਾਂ ਤੇ ਵਰਕ ਕਰਕੇ ਉਹਨਾਂ ਨੂੰ ਫੁੱਲੀ ਕਹਿ ਲਓ ਕੰਪਲੀਟ ਕਰਨਾ, 100% ਕਰਨਾ ਹੈ।
ਮੈਂ ਸੁਦੇਸ਼ ਕੁਮਾਰੀ, ਸੀਡੀਪੀਓ ਕਲਾਨੌਰ। ਅੱਜ ਜਿਹੜਾ ਹੈਗਾ ਸੰਪੂਰਨਤਾ ਅਭਿਆਨ ਜਿਹੜਾ ਸ਼ੁਰੂ ਕੀਤਾ ਗਿਆ, ਜਿਸ ਦਾ ਮੁੱਖ ਮੰਤਵ ਹੈ ਜਿਹੜਾ ਗਰਭਵਤੀ ਔਰਤਾਂ ਹੈਗੀਆਂ ਨੇ, ਸਰਕਾਰ ਵੱਲੋਂ ਜਿਹੜੀ ਉਹਨਾਂ ਨੂੰ SNB ਦਿੱਤੀ ਜਾਂਦੀ ਹੈਗੀ ਹੈ ਤੇ ਉਸ ਤੋਂ ਇਲਾਵਾ ਅਸੀਂ ਗਰਭਵਤੀ ਔਰਤਾਂ ਨੂੰ ਜਿਹੜਾ ਅਵੇਅਰ ਕਰਦੇ ਹਾਂ ਕਿ ਉਹਨਾਂ ਨੂੰ ਘਰ ਦੀਆਂ ਬਣੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ। ਜੇਕਰ ਗਰਭਵਤੀ ਔਰਤ ਸਾਡੀ ਤੰਦਰੁਸਤ ਹੋਵੇਗੀ ਤੇ ਸਾਡਾ ਉਹ ਇੱਕ ਤੰਦਰੁਸਤ ਬੱਚੇ ਨੂੰ ਜਨਮ ਦੇਗੀ।
ਮੇਰਾ ਨਾਮ ਅਮਨਦੀਪ ਸਿੰਘ ਆ। ਅਸੀਂ ਇੱਕ ਫਾਈਨੈਂਸ਼ੀਅਲ ਲਿਟਰੇਸੀ ਦੇ ਉੱਤੇ ਕੰਮ ਕਰਦੇ ਹਾਂ। ਸਾਡੀ ਕੰਪਨੀ ਦਾ ਨਾਮ ਹੈ ਐਕ੍ਰਿਸਲ ਫਾਊਂਡੇਸ਼ਨ ਦੇ ਅਧਿਆਇ 'ਤੇ ਅਸੀਂ ਕੰਮ ਕਰਦੇ ਹਾਂ। ਸਾਡਾ ਮੇਨ ਮੋਟਿਵ ਹੁੰਦਾ ਵਾ ਕਿ ਪਿੰਡਾਂ ਦੇ ਵਿੱਚ ਜਿੱਦਾਂ ਲੋਕ ਆ ਜਿਹੜੇ ਕਿ ਜ਼ਿਆਦਾ ਬੈਂਕਿੰਗ ਨਾਲ ਨਹੀਂ ਜੁੜ ਪਾਏ, ਉਹਨਾਂ ਨੂੰ ਅਸੀਂ ਬੈਂਕਿੰਗ ਦੇ ਨਾਲ ਜੋੜਦੇ ਹਾਂ। ਅਸੀਂ ਪਿੰਡਾਂ ਵਿੱਚ ਜਾ ਕੇ ਕੈਂਪਿੰਗ ਕਰਦੇ ਹਾਂ। ਤਾਂ ਅੱਜ ਕੱਲ੍ਹ ਫਰੋਡ ਬਹੁਤ ਹੋ ਰਹੇ ਆ, ਅਸੀਂ ਉਹਨਾਂ ਬਾਰੇ ਵੀ ਉਹਨਾਂ ਨੂੰ ਸਮਝਾਉਂਦੇ ਹਾਂ ਵੀ ਉਹਨਾਂ ਨੇ ਕਿੱਦਾਂ ਅੱਗੇ ਫਿਊਚਰ ਦੇ ਵਿੱਚ ਆਪਣੀ ਫਿਊਚਰ ਪਲੈਨਿੰਗ ਕਿੱਦਾਂ ਕਰਨੀ ਆ।
ਡੇਰਾ ਬਾਬਾ ਨਾਨਕ ਵਿੱਚ ਵੱਖ-ਵੱਖ ਯੋਜਨਾਵਾਂ ਦੇ ਲਾਭਪਾਤਰੀਆਂ ਨੇ ਵੀ akashvani ਨਾਲ ਆਪਣੇ ਤਜਰਬੇ ਸਾਂਝੇ ਕੀਤੇ।
ਮੇਰਾ ਨਾਮ ਰਾਜਵਿੰਦਰ ਕੌਰ ਹੈ ਤੇ ਮੈਂ ਜਿਹੜੇ ਪਹਿਲ ਪ੍ਰੋਜੈਕਟ ਅਜੈਵਿਕਾ ਭਾਰਤ ਨੇ ਜਿਹੜਾ ਚਲਾਇਆ ਆ, ਉਹਦੇ ਵਿੱਚ ਮੈਂ ਕੰਮ ਕਰ ਰਹੀ ਹਾਂ। ਇਹ ਬਹੁਤ ਹੀ ਵਧੀਆ ਪ੍ਰੋਜੈਕਟ ਚਲਾਇਆ ਗਿਆ ਹੈ। ਇਹ ਪ੍ਰਾਇਮਰੀ ਸਕੂਲ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦੀ ਯੂਨੀਫਾਰਮਸ ਜਿਹੜੀਆਂ ਰੈਡੀ ਕਰ ਰਹੇ ਨੇ। ਜਿਹੜੀਆਂ ਘਰ ਵਿੱਚ ਬੀਬੀਆਂ ਬੈਠੀਆਂ ਹੋਈਆਂ ਨੇ, ਉਹਨਾਂ ਲਈ ਅਸੀਂ ਇਹ ਰੋਜ਼ਗਾਰ ਖੋਲ੍ਹਿਆ ਹੈ ਕਿ ਜਿਹੜੇ ਘਰ ਵਿੱਚ ਬੈਠੇ ਨੇ, ਉਹ ਵਧੀਆ ਤੋਂ ਵਧੀਆ ਕੰਮ ਕਰ ਸਕਣ।
ਮੇਰਾ ਨਾਮ ਗੁਰਜੀਤ ਕੌਰ ਹੈ, ਪਿੰਡ ਹਰੀਮਾਬਾਦ ਦੀ ਰਹਿਣ ਵਾਲੀ ਹਾਂ। ਭਾਰਤ ਸਰਕਾਰ ਵੱਲੋਂ ਜਿਹੜੀ ਸਕੀਮ ਸੈਲਫ ਹੈਲਪ ਗਰੁੱਪਾਂ ਦੀ ਚਲਾਈ ਗਈ ਹੈ, ਮੈਂ ਉਸ ਦੇ ਵਿੱਚ ਕੰਮ ਕਰਦੀ ਹਾਂ। ਜ਼ਿਆਦਾ ਫੀਲਡ ਵਰਕ ਕਰਦੀ ਹਾਂ। ਮੈਂ ਪਿੰਡਾਂ ਦੇ ਵਿੱਚੋਂ ਗਰੀਬ ਭੈਣਾਂ ਜੋ ਲੱਭ ਕੇ ਉਹਨਾਂ ਦਾ ਇੱਕ ਗਰੁੱਪ ਬਣਾ ਕੇ ਉਹਨਾਂ ਨੂੰ ਸਰਕਾਰ ਦੀਆਂ ਸਕੀਮਾਂ ਨਾਲ ਜੋੜਿਆ ਜਾਂਦਾ ਕਿ ਜੋ ਵੀ ਕੋਈ ਭੈਣ ਆਪਣੇ ਹੱਥ ਦਾ ਕੰਮ ਕਰਦੀ ਹੈ, ਉਸ ਦਾ ਹੁਨਰ ਬਾਹਰ ਲਿਆਈਦਾ, ਉਹਨਾਂ ਨੂੰ ਸਰਕਾਰ ਵੱਲੋਂ ਦਿੱਤੇ ਗਏ ਪੈਸਿਆਂ ਦੇ ਕੇ ਤੇ ਉਹ ਆਪਣਾ ਕੰਮ ਸ਼ੁਰੂ ਕਰਦੀ ਹੈ।
ਦੇਸ਼ ਵਿੱਚ ਸਾਲ 1872 ਵਿੱਚ ਬਣੇ ਤਿੰਨ ਅਪਰਾਧਕ ਕਾਨੂੰਨਾਂ ਦੀ ਥਾਂ ਕੇਂਦਰ ਸਰਕਾਰ ਵੱਲੋਂ ਹੁਣ ਮੌਜੂਦਾ ਸਮੇਂ ਮੁਤਾਬਕ ਬਣਾਏ ਗਏ ਇਹ ਨਵੇਂ ਕਾਨੂੰਨ 1 ਜੁਲਾਈ ਤੋਂ ਲਾਗੂ ਹੋ ਗਏ ਨੇ। ਮੋਹਾਲੀ ਦੇ SSP Sandeep Kumar ਨੇ ਇਸ ਬਾਰੇ ਜਾਣਕਾਰੀ ਦਿੱਤੀ।
ਤਿੰਨ ਕ੍ਰਿਮੀਨਲ ਲਾਜ਼ ਹੈਗੇ ਆ, ਉਹ ਨਵੇਂ 1 ਜੁਲਾਈ ਤੋਂ ਹੋਂਦ ਦੇ ਵਿੱਚ ਆਏ ਨੇ। ਐਸ ਜਿਹੜੇ ਇੰਪਲੀਮੈਂਟੇਸ਼ਨ ਹੈਗੀ ਹੈ, ਇਹਦੀ ਬੜੀ ਸਮੂਥ ਸਾਡੇ ਵੱਲੋਂ ਚੱਲ ਰਹੀ ਹੈ। ਜਿਹੜੀ ਈ ਸਾਕਸ਼ ਆ ਐਪ ਹੈਗੀ ਹੈ, ਉਹਦੀ ਵੀ ਜਿਹੜੀ ਲਾਂਚ ਹੈਗਾ ਉਹ ਕਾਫੀ ਹੱਦ ਤੱਕ ਰੈਡੀ ਹੈ ਤੇ ਮੈਨੂੰ ਲੱਗਦਾ ਅੱਜ ਕੱਲ੍ਹ 'ਚ ਹੀ ਉਹਦਾ ਵੀ ਲਾਂਚ ਹੋ ਜਾਏਗਾ ਤੇ ਪ੍ਰੋਪਰ ਤਰੀਕੇ ਨਾਲ ਇਹਦੀ ਇੰਪਲੀਮੈਂਟੇਸ਼ਨ ਸਾਡੇ ਵੱਲੋਂ ਕਰਾਈ ਜਾਏ। ਇਹਦੇ ਵਿੱਚ ਵੀਡੀਓ ਦਾ ਹੈ ਕਿ ਕ੍ਰਾਈਮ ਸੀਨ ਦੇ ਵਿੱਚ ਵੀਡੀਓਗ੍ਰਾਫੀ ਹੈ, ਬੜਾ ਅੱਛਾ ਪ੍ਰੋਵੀਜ਼ਨ ਹੈ ਇਹਦੇ ਵਿੱਚ ਕਿ ਜਦੋਂ ਵੀ ਕ੍ਰਾਈਮ ਸੀਨ ਦੇ ਵਿੱਚ ਹੋਏਗਾ ਤਾਂ ਉਹਦੀ ਪ੍ਰੋਪਰ ਵੀਡੀਓਗ੍ਰਾਫੀ ਹੋਏਗੀ। ਜਿਹੜੀ ਐਪ ਹੈ, ਉਹਦੇ ਵਿੱਚ ਐਵੀਡੈਂਸ਼ੀਅਰੀ ਵੈਲਿਊ ਉਹਦੀ ਮੇਨਟੇਨ ਹੋ ਜਾਂਦੀ ਹੈ ਤੇ ਆਟੋਮੈਟਿਕਲੀ ਸਰਵਰਸ ਦੇ ਉੱਤੇ ਸਾਰੇ ਵੀਡੀਓ ਜਿਹੜੇ ਸੇਵ ਹੋ ਜਾਂਦੇ, ਜਿਹੜਾ ਕਿ ਕੋਰਟ ਪ੍ਰੋਸੈਸ ਵੱਲੋਂ ਵੀ ਯੂਜ਼ ਹੋ ਸਕਦਾ ਅਤੇ ਜਿਹੜਾ ਪੁਲਿਸ ਵੱਲੋਂ ਵੀ ਯੂਜ਼ ਹੋ ਸਕਦਾ।
ਰੂਪਨਗਰ ਤੋਂ SSP Gulneet Singh Khurana ਨੇ ਤਿੰਨ ਕਾਨੂੰਨਾਂ ਵਿੱਚ ਵੱਖ-ਵੱਖ ਤਰ੍ਹਾਂ ਦੀ FIR ਬਾਰੇ ਦੱਸਿਆ।
ਕਈ ਵਾਰੀ ਹੁੰਦਾ ਸੀ ਬੰਦਾ ਕਿਤੇ ਬਾਹਰ ਗਿਆ ਹੋਇਆ ਔਰ ਉਹਨੇ ਕੋਈ ਪਰਚਾ ਦਰਜ ਕਰਾਉਣਾ ਹੈਗਾ ਤਾਂ ਉਹਨੂੰ ਉੱਥੇ ਮੌਕੇ ਤੇ ਆ ਕੇ ਹਾਜ਼ਰ ਹੋਣਾ ਸੀਗਾ ਪਹਿਲਾਂ, ਤੇ ਉਹ ਬੰਦਿਸ਼ ਜਿਹੜੀ ਖਤਮ ਕੀਤੀ ਗਈ ਹੈਗੀ ਹੈ। ਬੰਦਾ ਘਰ ਬੈਠੇ ਵੀ ਕੰਪਲੇਂਟ ਦੇ ਕਰਕੇ FIR ਦਰਜ ਕਰਾ ਸਕਦਾ ਹੈਗਾ। ਉਹਦੇ ਵਿੱਚ ਸਾਨੂੰ 3 ਦਿਨ ਦਾ ਸਮਾਂ ਦਿੱਤਾ ਗਿਆ ਹੈ ਕਿ ਵੀ ਆਪਾਂ ਉਸ ਚੀਜ਼ ਨੂੰ ਵੈਰੀਫਾਈ ਕਰ ਲਈਏ, ਉਹ ਜਿਹੜਾ ਬੰਦਾ ਕੰਪਲੇਂਟ ਕਰ ਰਿਹਾ ਉਹਦੀ ਆਇਡੈਂਟੀਟੀ ਐਸਟੈਬਲਿਸ਼ ਕਰ ਲਈਏ ਕਿ ਇਹ ਜੈਨੂਇਨ ਹੈ ਜਾਂ ਨਹੀਂ ਹੈ। ਤੋਂ e FIR ਜਿਹੜੀ ਹੈਗੀ ਹੈ, ਉਹਦੇ ਵਾਸਤੇ ਇੱਕ ਪ੍ਰੋਸੀਜਰ ਰੱਖਿਆ ਗਿਆ ਹੈ। ਦੂਜਾ ਜ਼ੀਰੋ FIR ਦਾ ਕਨਸੈਪਟ ਲਿਆਂਦਾ ਹੈਗਾ, ਜਿਹਦੇ ਵਿੱਚ ਮੌਕਾ ਵਕੂਆ ਚਾਹੇ ਕਿਸੇ ਦੂਜੇ ਸਟੇਟ ਦਾ ਹੈ, ਜ਼ਿਲ੍ਹੇ ਦਾ ਹੋਵੇ, ਪਰਚਾ ਕਿਤੇ ਵੀ ਦਰਜ ਕਰਾਇਆ ਜਾ ਸਕਦਾ ਅਗਰ ਕੰਪਲੇਨੈਂਟ ਚਾਹੁੰਦਾ ਹੈਗਾ ਤਾਂ। ਮੋਸਟਲੀ ਜਿਹੜੇ ਸਾਡੇ ਇਸ਼ੂਜ਼ ਆਉਂਦੇ ਸੀਗੇ, ਕੋਈ ਟੂਰਿਸਟ ਕੋਈ ਘੁੰਮਣ ਕਿਤੇ ਚਲਾ ਗਿਆ ਪਰ ਉਹਦਾ ਪਰਸ ਉੱਥੇ ਚੋਰੀ ਹੋ ਗਿਆ, ਉਹ ਘਰ ਵਾਪਸ ਆ ਜਾਂਦਾ ਸੀ, ਫਿਰ ਉਹਨੂੰ ਖੱਜਲ ਖੁਆਰੀ ਹੁੰਦੀ ਸੀਗੀ। ਇਹੋ ਜਿਹੇ ਕੇਸਿਸ ਵਿੱਚ ਉਹ ਪਰਚਾ ਜਿਹੜਾ ਹੈਗਾ ਆਪਣੇ ਹੋਮ ਪੁਲਿਸ ਸਟੇਸ਼ਨ ਵਿੱਚ ਵੀ ਆ ਕਰਕੇ ਦਰਜ ਕਰਾ ਸਕਦਾ, ਜਿਹਦੀ ਤਫਤੀਸ਼ ਵਾਸਤੇ ਉਹ ਉਸ ਕੰਸਰਨ ਥਾਣੇ ਵਿੱਚ ਚਲੀ ਜਾਊਗੀ।
ਮੈਂ ਐਸਐਸਪੀ ਫਰੀਦਕੋਟ ਹਰਜੀਤ ਸਿੰਘ। ਇਹ ਜਿਹੜੇ ਤਿੰਨ ਕਾਨੂੰਨ ਨੇ, ਇਹਨਾਂ ਦੇ ਤਹਿਤ ਹੀ ਹੁਣ ਜਿਹੜੀਆਂ ਵੀ ਪ੍ਰੋਸੀਡਿੰਗਸ ਹੋਣਗੀਆਂ, ਪੁਲਿਸ ਨਾਲ ਰਿਲੇਟਡ, ਜੁਡੀਸ਼ਰੀ ਨਾਲ ਰਿਲੇਟਡ ਜਾਂ ਕਾਨੂੰਨੀ ਜਿੰਨੀਆਂ ਵੀ ਪ੍ਰਕਿਰਿਆਵਾਂ ਨੇ, ਉਹ ਜਿਹੜੀਆਂ ਹੁਣ ਇਹਨਾਂ ਤਿੰਨ ਕਾਨੂੰਨਾਂ ਦੇ ਮੁਤਾਬਕ ਹੋਣਗੀਆਂ। ਸਾਡੇ ਵੱਲੋਂ ਪੁਲਿਸ ਮੁਲਾਜ਼ਮਾਂ ਨੂੰ ਟ੍ਰੇਨਿੰਗਸ ਦੇ ਦਿੱਤੀ ਗਈ ਹੈ ਔਰ ਅਸੀਂ ਪੂਰੀ ਤਰ੍ਹਾਂ ਤਿਆਰ ਹੋ ਕੇ ਇਹਨਾਂ ਦੀ ਪੂਰੀ ਇਨ ਬਿਨ ਪਾਲਣਾ ਕਰ ਰਹੇ ਹਾਂ। ਇਹਨਾਂ ਨਵੇਂ ਜਿਹੜੇ ਕਾਨੂੰਨ ਨੇ, ਇਹਨਾਂ ਦੇ ਵਿੱਚ ਜਿਹੜਾ ਹੈਗਾ ਕੁਝ ਨਵੀਆਂ ਪ੍ਰੋਵੀਜ਼ਨਸ ਨੇ, ਜਿਹੜੀਆਂ ਕਿ ਜਿਹੜਾ ਵਿਕਟਮ ਹੈ ਜਾਂ ਕੰਪਲੇਨੈਂਟ ਹੈ FIR ਦਾ, ਉਹਨੂੰ ਬਹੁਤ ਜ਼ਿਆਦਾ ਫਾਇਦੇਮੰਦ ਰਹਿਣਗੀਆਂ। ਜਿਵੇਂ ਕਿ ਆਈਓ ਵੱਲੋਂ ਜਿਹੜਾ ਹੈਗਾ ਕੰਪਲੇਨੈਂਟ ਨੂੰ ਇਨਵੈਸਟੀਗੇਸ਼ਨ ਦੀ ਪ੍ਰੋਸੀਡਿੰਗ ਦੀ ਜਾਣਕਾਰੀ ਦੇਣਾ, ਮੌਕੇ ਤੇ ਵੀਡੀਓ ਰਿਕਾਰਡਿੰਗ ਕਰਨਾ, ਫੋਟੋਗ੍ਰਾਫੀ ਕਰਨਾ ਤੇ ਉਹਨੂੰ ਫਾਈਲ ਦੇ ਵਿੱਚ ਲਗਾਉਣਾ ਤੇ ਉਹ ਜਿਹੜੀ ਸੌਫਟ ਕਾਪੀ ਆ ਉਹਦੀ, ਉਹ ਜੁਡੀਸ਼ਰੀ ਨੂੰ ਵੀ ਪਹੁੰਚਾਉਣਾ, ਇੱਕ ਟਾਈਮ ਬਾਉਂਡ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰਨ ਵਾਸਤੇ ਇਹ ਜਿਹੜੇ ਸਾਡੇ ਨਵੇਂ ਕਾਨੂੰਨ ਨੇ, ਇਹ ਕਾਫੀ ਜਿਹੜਾ ਹੈਗਾ ਲਾਹੇਵੰਦ ਹੋਣਗੇ।
ਵੱਖ-ਵੱਖ ਜ਼ਿਲ੍ਹਿਆਂ ਤੋਂ ਕਾਨੂੰਨ ਖੇਤਰ ਨਾਲ ਜੁੜੇ ਮਾਹਰ ਇਨ੍ਹਾਂ ਕਾਨੂੰਨਾਂ ਨੂੰ ਇਤਿਹਾਸਕ ਕਰਾਰ ਦਿੰਦੇ ਹੋਏ ਲੋਕ ਹਿੱਤ ਵਿੱਚ ਦੱਸਦੇ ਨੇ।
ਮੈਂ ਐਡਵੋਕੇਟ ਸੁਮਿਤ ਕੁਮਾਰ, ਫਾਜ਼ਿਲਕਾ। ਨਵੇਂ ਕਾਨੂੰਨਾਂ 'ਚ ਕੁਝ ਧਾਰਾਵਾਂ ਹਟਾ ਦਿੱਤੀਆਂ ਗਈਆਂ ਹਨ ਅਤੇ ਕੁਝ ਨਵੀਆਂ ਧਾਰਾਵਾਂ ਵੀ ਜੋੜੀਆਂ ਗਈਆਂ ਹਨ। 1 ਜੁਲਾਈ ਤੋਂ ਸਾਰੇ ਅਪਰਾਧ ਨਵੇਂ ਕਾਨੂੰਨ ਤਹਿਤ ਦਰਜ ਕੀਤੇ ਜਾ ਰਹੇ ਹਨ। ਅਦਾਲਤਾਂ 'ਚ ਪੁਰਾਣੇ ਕੇਸਾਂ ਦੀ ਸੁਣਵਾਈ ਪੁਰਾਣੇ ਕਾਨੂੰਨਾਂ ਦੇ ਤਹਿਤ ਹੀ ਚੱਲਦੀ ਰਹੇਗੀ। ਪਹਿਲੀ ਵਾਰ ਅੱਤਵਾਦ ਨੂੰ ਪਰਿਭਾਸ਼ਿਤ ਕੀਤਾ ਗਿਆ ਹੈ। ਰਾਜ ਧਰੋਹ ਦੀ ਥਾਂ ਤੇ ਦੇਸ਼ ਧਰੋਹ ਦੇ ਜੁਰਮ ਨੇ ਲੈ ਲਈ ਹੈ। ਭੀੜ ਵੱਲੋਂ ਹੱਤਿਆ ਦੇ ਮਾਮਲੇ 'ਚ ਉਮਰ ਕੈਦ ਜਾਂ ਮੌਤ ਦੀ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ ਹੈ ਅਤੇ ਪੀੜਤ ਕਿਤੇ ਵੀ FIR ਦਰਜ ਕਰਵਾ ਸਕਣਗੇ। ਪਹਿਲੀ ਵਾਰ ਜ਼ੀਰੋ FIR ਦਾ ਪ੍ਰਾਵਧਾਨ ਇਸ ਕੋਡ ਵਿੱਚ ਲੈ ਕੇ ਆਂਦਾ ਗਿਆ ਹੈ।
ਮੈਂ ਤੇਜਿੰਦਰ ਸਿੰਘ ਐਡਵੋਕੇਟ, ਜ਼ਿਲ੍ਹਾ ਕਚਹਿਰੀ ਮੋਗਾ। ਜੋ ਵੀ ਬੁੱਕਸ ਇਹਨਾਂ ਨਵੇਂ ਕਾਨੂੰਨਾਂ ਸੰਬੰਧੀ ਪਬਲਿਸ਼ ਹੋ ਕੇ ਆ ਰਹੀਆਂ ਹਨ, ਹਰੇਕ ਬੁੱਕ ਦੇ ਨਾਲ ਲਗਭਗ ਇਹ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਅਲੱਗ ਤਰ੍ਹਾਂ ਦੀਆਂ ਗਾਈਡਲਾਈਨਸ ਇਹਨਾਂ ਦੇ ਵਿੱਚ ਦਿਖਾਈਆਂ ਗਈਆਂ ਹਨ, ਜਿਸ ਦੇ ਸੰਬੰਧੀ ਚਾਰਟ D74 D75 ਜੋ ਹੈ ਦਿਖਾਇਆ ਗਿਆ ਹੈ। ਇਹਨਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ। ਇੱਕ ਭਾਗ ਹੈ ਜਿਹਦੇ ਵਿੱਚ ਹੀਨੀਅਸ ਜਾਂ ਸੀਰੀਅਸ ਨੇਚਰ ਦੇ ਆਫੈਂਸਸ ਆ ਜਾਂਦੇ ਹਨ, ਜਿਨ੍ਹਾਂ ਨੂੰ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਥੋੜ੍ਹੀ ਗੰਭੀਰਤਾ ਨਾਲ ਔਰ ਵਿਚਾਰ ਅਧੀਨ ਰੱਖ ਕੇ ਸੁਚੱਜੇ ਤਰੀਕੇ ਨਾਲ ਨਿਪਟਾਰਾ ਕਰਨ ਦੀ ਇਹਦੇ ਵਿੱਚ ਆਪਣੀ ਵਿਚਾਰਧਾਰਾ ਰੱਖੀ ਹੈ। ਇਸ ਤੋਂ ਇਲਾਵਾ ਜੇ ਦੂਜੇ ਪੱਖ ਦੀ ਗੱਲ ਕਰੀਏ ਤਾਂ ਜੋ ਸਿਵਲ ਕਰੈਕਟਰ ਜਾਂ ਕਮਰਸ਼ੀਅਲ ਟਰਾਂਜ਼ੈਕਸ਼ਨ ਜਾਂ ਮੈਟਰੀਮੋਨੀਅਲ ਰਿਲੇਸ਼ਨਸ਼ਿਪ ਜਾਂ ਫੈਮਿਲੀ ਡਿਸਪਿਊਟਸ ਵਗੈਰਾ ਆ ਜਾਂਦੇ ਹਨ, ਉਹਨਾਂ ਸੰਬੰਧੀ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਜਿੰਨੀ ਜਲਦੀ ਔਰ ਜਿੰਨੇ ਸੌਖੇ ਤਰੀਕੇ ਨਾਲ ਹੋ ਸਕੇ ਨਿਪਟਾਰਾ ਕਰਨ ਦੀ ਇਹਦੇ ਵਿੱਚ ਆਪਣੀ ਗਾਈਡਲਾਈਨਸ ਦਿੱਤੀਆਂ ਗਈਆਂ ਹਨ, ਵਿਚਾਰਧਾਰਾ ਦਿੱਤੀ ਗਈ ਹੈ।
ਬੀਤੇ ਦਿਨੀ ਰਾਸ਼ਟਰੀ ਡਾਕਟਰ ਦਿਵਸ ਮਨਾਇਆ ਗਿਆ। ਡਾਕਟਰ ਦਿਵਸ ਸਮਾਜ ਲਈ ਡਾਕਟਰਾਂ ਦੇ ਅਣਮੁੱਲੇ ਯੋਗਦਾਨ ਦਾ ਸਨਮਾਨ ਕਰਨ ਅਤੇ ਉਨ੍ਹਾਂ ਨੂੰ ਮਾਨਤਾ ਦੇਣ ਲਈ ਮਨਾਇਆ ਜਾਂਦਾ ਹੈ। ਫਰੀਦਕੋਟ ਤੋਂ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਨੇ ਇਸ ਮੌਕੇ ਡਾਕਟਰ ਭਾਈਚਾਰੇ ਨੂੰ ਅਪੀਲ ਕਰਦੇ ਹੋਏ ਕਿਹਾ।
ਸਮੂਹ ਡਾਕਟਰਸ ਨੂੰ ਗੁਜ਼ਾਰਿਸ਼ ਕਰਦਾ ਵੀ ਸਾਡਾ ਜਿਹੜਾ ਜੀਵਨ ਹੈ, ਇਹ ਪ੍ਰਮਾਤਮਾ ਨੇ ਬਣਾਇਆ ਹੀ ਮਰੀਜ਼ਾਂ ਦੀ ਤੇ ਮਾਨਵਤਾ ਦੀ ਸੇਵਾ ਲਈ ਹੈ। ਸਾਨੂੰ ਆਪਣੇ ਇਸ ਕਰਮ ਤੋਂ ਕਦੀ ਵੀ ਪਿੱਛੇ ਨਹੀਂ ਹਟਣਾ ਚਾਹੀਦਾ, ਭਾਵੇਂ ਦੀ ਕਿਸੇ ਵੀ ਕਿਸਮ ਦੀ ਔਕੜ ਆਉਣ, ਕਿਉਂਕਿ ਜੋ ਹੈ ਹੀ ਪੇਸ਼ੈਂਸ ਹੈ, ਪੇਸ਼ੈਂਟ ਹੈ, ਤਾਂ ਉਹਦੇ ਲਈ ਸਾਨੂੰ ਪੇਸ਼ੈਂਸ ਰੱਖਣੀ ਬਹੁਤ ਜ਼ਰੂਰੀ ਹੈ। ਪਰਮਾਤਮਾ ਅੱਗੇ ਦੁਆ ਕਰਦਾ ਵੀ ਡਾਕਟਰਸ ਨੂੰ ਵੀ ਚੰਗੀ ਸਿਹਤ ਦੇਵੇ ਤਾਂ ਕਿ ਉਹ ਮਾਨਵਤਾ ਦੀ ਚੰਗੀ ਸੇਵਾ ਕਰ ਸਕਣ।
punjab ਸਿਹਤ ਸਕੱਤਰ ਡਾਕਟਰ ਅਭਿਨਵ ਤ੍ਰਿਖਾ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ।
ਮੇਰਾ ਤਾਂ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੈਨੂੰ ਲੱਗਦਾ ਹੈ ਕਿਉਂਕਿ ਮੇਰੀ ਇੱਕ ਮੈਡੀਕਲ ਬੈਕਗਰਾਉਂਡ ਹੈਗੀ ਹੈ, ਤਾਂ ਮੈਂ ਆਪਣੇ ਪ੍ਰੋਗਰਾਮ ਆਫੀਸਰਸ, ਆਪਣੇ ਡਾਕਟਰ ਸਾਹਿਬਾਨ ਦੀ ਜਿਹੜੇ ਇਸ਼ੂਜ਼ ਹੈਗੇ ਨੇ, ਉਸ ਨੂੰ ਵੀ ਕੰਟੈਂਪਲੇਟ ਕਰ ਪਾਉਂਦਾ ਤੇ ਉਹਨਾਂ ਨੂੰ ਆਫ ਕੋਰਸ ਮੋਟੀਵੇਟ ਵੀ ਕਰ ਪਾਉਂਦਾ ਕਿ ਅਸੀਂ ਸਾਰੇ ਰਲ ਕੇ ਐਜ਼ ਅ ਟੀਮ ਲੋਕਾਂ ਨੂੰ ਚੰਗੀ ਸੇਵਾਵਾਂ ਮੁਹੱਈਆ ਕਰਵਾ ਸਕੀਏ।
ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਸ਼ਿਸ਼ੂ ਸ਼ਰਮਾ ਸ਼ਾਂਤਲ।